ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿ ਖਾਲਸਾ, ਵਾਹਿ ਫਤਿਹ ਪੁੱਤ ਜੀ।
ਹਾਂਜੀ ਬੀਜੀ, ਅੱਜ ਮੈਨੂੰ ਫਿਰ ਪੁਰਾਣੀ ਕੋਈ ਗੱਲ ਸੁਣਾਓ।
ਪੁਰਾਣੀ ਮੈਂ ਤੈਨੂੰ ਧੀਏ ਖ਼ਬਰ ਇੱਕ ਸੁਣਾਉਣੀ ਆ।
ਅੱਛਾ।
ਪਹਿਲਾਂ ਤੇ ਇੱਕ ਬਸ ਨਿੱਕੇ ਨਿੱਕੇ ਰੇਡੀਓ ਜਿਹੇ ਹੁੰਦੇ ਸੀ, ਉਹ ਵੀ ਨਹੀਂ ਕਈਆਂ ਦੇ ਘਰ ਹੁੰਦੇ, ਕਿਸੇ ਕਿਸੇ ਦੇ ਘਰ ਹੁੰਦਾ ਰੇਡੀਓ।
ਅੱਛਾ।
ਤੇ ਰੇਡੀਓ ਤੇ ਠੰਡੂ ਰਾਮ ਜਲੰਧਰੋਂ ਖਬਰਾਂ ਦਿੰਦਾ ਹੁੰਦਾ ਸੀ।
ਠੰਡੂ ਰਾਮ, ਅੱਛਾ।
ਠੰਡੂ ਰਾਮ, ਉਹਦੀਆਂ ਖਬਰਾਂ ਸੁਣਨੀਆਂ ਤੇ ਉਹ ਆਂਹਦਾ ਵੀ ਜੱਟਾਂ ਦੀ ਜਿਹੜੀ ਖੁਰਾਕ ਹੈ ਨਾ, ਇਹ ਬਹੁਤ ਵਧੀਆ ਵਾ।
ਅੱਛਾ।
ਤੇ ਆਂਹਦਾ ਮੈਂ ਇੱਕ ਨਾ ਜੱਟਾਂ ਦੇ ਘਰ ਚਲੇ ਗਿਆ। ਉਹਨਾਂ ਮੈਨੂੰ ਦਿੱਤਾ ਦੁੱਧ ਪੀਣ ਨੂੰ ਪਹਿਲਾਂ।
ਅੱਛਾ।
ਮੈਂ ਦੁੱਧ ਪੀ ਲਿਆ, ਦੁੱਧ ਗੁੜ ਨਾਲ ਮੈਨੂੰ ਦੁੱਧ ਦਿੱਤਾ। ਮੈਂ ਗੁੜ ਵੀ ਖਾ ਲਿਆ, ਮੈਂ ਦੁੱਧ ਵੀ ਪੀ ਲਿਆ। ਮਗਰੋਂ ਇਹ ਥੋੜ੍ਹਾ ਸਵਾਤਾ ਜਦੋਂ ਮੈਂ ਉਹਦੇ ਘਰ ਗਿਆ ਤੇ ਮਗਰੋਂ ਫਿਰ ਉਹ ਕੀ ਕੀਤਾ ਵੀ ਉਹ ਮੂਲੀਆਂ ਰਗੜਨ ਡੈ ਪਈਆਂ। ਮੂਲੀਆਂ ਰਗੜੀਆਂ ਤੇ ਮੂਲੀਆਂ ਨਾਲ ਪਕਾਈਆਂ ਰੋਟੀਆਂ। ਰੋਟੀਆਂ ਪਕਾਈਆਂ ਮੂਲੀਆਂ ਵਾਲੀਆਂ ਤੇ ਜਦੋਂ ਸਾਡੇ ਘਰ ਆਈਆਂ ਰੋਟੀਆਂ ਮੂਲੀਆਂ ਵਾਲੀਆਂ ਤੇ ਉਹਨਾਂ ਨੇ ਕੌਲੀ ਭਰ ਕੇ ਨਾ ਮੱਖਣ ਦੀ ਤੇ ਮੇਰੇ ਗਾੜੀ ਰੱਖਤੀ। ਇੱਕ 'ਚ ਪਾਤਾ ਦਹੀਂ, ਨਾਲ ਰੱਖਤਾ ਅਚਾਰ ਤੇ ਨਾਲ ਗੜਵੀ ਲੱਸੀ ਪਾ ਕੇ ਨਾਲ ਰੱਖਤਾ ਗਲਾਸ।
ਅੱਛਾ। ਅੱਛਾ। ਹੂੰ ਹੂੰ। ਅੱਛਾ।
ਮੈਂ ਨਾ ਸਵਾਦ ਮੈਨੂੰ ਲੱਗਾ ਹੀ, ਮੈਂ ਖਾਣਾ ਤਾਂ ਮੈਂ ਇੰਨਾ ਹੈ ਨਹੀਂ ਸੀ, ਪਰ ਸਵਾਦ ਬਹੁਤ ਜ਼ਿਆਦਾ ਸੀ।
ਹੂੰ। ਅੱਛਾ।
ਉਹ ਮੈਂ ਰੋਟੀਆਂ ਦੋ ਮੂਲੀਆਂ ਵਾਲੀਆਂ ਖਾ ਲਿਆ, ਚੰਗੀਆਂ ਰੋਟੀਆਂ ਸੀ, ਚੰਗਾ ਘਿਓ ਤੇ ਲੱਸੀ ਵੀ ਪੀ ਲਈ ਤੇ ਦਹੀਂ ਵੀ ਖਾ ਲਿਆ।
ਹੂੰ।
ਮੁੜ ਕੇ ਮੈਂ ਵਾਪਸ ਕਿਸ ਤਰ੍ਹਾਂ ਆਉਣਾ ਸੀ?
ਹੂੰ।
ਮੈਂ ਤਾਂ ਚਾਦਰ ਲਈ ਤੇ ਮੈਂ ਸੌਂ ਗਿਆ।
ਅੱਛਾ।
ਮੇਰੀਆਂ ਤਾਂ ਖਬਰਾਂ ਹੀ ਭੁੱਲ ਗਈਆਂ ਤੇ ਮੈਨੂੰ ਨੀਂਦ ਹੀ ਬੜੀ ਆ ਗਈ ਤੇ ਮੈਂ ਫਿਰ ਜਿਹੜੀਆਂ ਮੇਰੀਆਂ ਖਬਰਾਂ ਫਿਰ ਮੇਰੀਆਂ ਮਿਸ ਹੋ ਗਈਆਂ। ਤੇ ਜਦੋਂ ਮੈਂ ਉੱਠਿਆ ਤਾਂ ਉਹ ਟਾਈਮ ਲੰਘ ਗਿਆ।
ਹੂੰ।
ਤੇ ਮੈਂ ਫਿਰ ਜਦੋਂ ਆਇਆ, ਮੈਂ ਕਿਹਾ ਮੈਂ ਭਾਊ ਮੈਂ ਨਹੀਂ ਮੁੜ ਕੇ ਤੁਹਾਡੇ ਘਰੇ ਆਉਂਦਾ।
<laughs>
ਪੁਰਾਣੀ ਗੱਲ। ਤੇ ਉਹ ਜੱਟ ਮੁੜ ਕੇ ਹੱਸਣ ਡੈ ਪਏ ਵੀ ਆਉਣਾ ਕਿਉਂ ਨਹੀਂ ਗਾ, ਅਸੀਂ ਤੇ ਲੈ ਕੇ ਆਵਾਂਗੇ।
ਅੱਛਾ। ਹਾਂ ਹਾਂ।
ਤੇ ਇਹੋ ਜਿਹੀਆਂ ਤਾਂ ਗੱਲਾਂ, ਬੰਦੇ ਵੀ ਰੌਣਕੀ ਸੀ, ਵਧੀਆ ਸੀ, ਖਬਰਾਂ ਵਾਲੇ ਵੀ ਵਧੀਆ ਸੀ, ਹੁਣ ਵੀ ਵਧੀਆ ਵਾ।
ਹੂੰ।